ਪ੍ਰਧਾਨ ਜੀ, ਅੱਜ ਪਿੰਡ ਭੰਬੂਆ ਦੇ ਵਿੱਚ ਆਏ ਹੋ ਤੁਸੀਂ ਸ਼ੋਭਾ ਯਾਤਰਾ ਤੇ, ਕੀ ਕਹਿਣਾ ਚਾਹੋਗੇ?
ਦੇਖੋ, ਪਿੰਡਾਂ ਦੇ ਵਿੱਚ ਸਨਾਤਨ ਧਰਮ ਦਾ ਪ੍ਰਚਾਰ ਦਾ ਇੱਕ ਬਹੁਤ ਵਧੀਆ ਜਰੀਆ ਹੈ। ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਹੋਈ ਹੈ ਕਿ ਪਿੰਡਾਂ ਦੇ ਵਿੱਚ ਹੀ ਸ਼੍ਰੀਮਦ ਭਾਗਵਤ ਕਥਾ ਦੇ ਆਯੋਜਨ ਜਿਹੜੇ ਹੈ, ਸੰਤ ਸਮਾਜ ਦੁਆਰਾ ਪਿੰਡਾਂ ਦੇ ਪਿੰਡ ਵਾਸੀਆਂ ਦੁਆਰਾ ਕਰਵਾਏ ਜਾ ਰਹੇ ਨੇ। ਅੱਜ ਇਸੀ ਦੇ ਉਪਲਕਸ਼ ਵਿੱਚ ਸ਼ੁਰੂਆਤ ਕਰਾਉਣ ਆਏ ਹਾਂ ਇੱਥੇ ਔਰ ਇਸੀ ਦੇ ਉਪਲਕਸ਼ ਵਿੱਚ ਪਿੰਡ ਦੇ ਵਿੱਚ ਸ਼ੋਭਾ ਯਾਤਰਾ ਜਿਹੜੀ ਰੱਖੀ ਗਈ ਹੈ। ਸ਼ਹਿਰਾਂ ਦੇ ਵਿੱਚ ਤਾਂ ਬਹੁਤ ਦੇਖੀ ਸ਼ੋਭਾ ਯਾਤਰਾ, ਲੇਕਿਨ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਚਾਰ ਸੰਤਾਂ ਮਹਾਂਪੁਰਸ਼ਾਂ ਨੂੰ ਬੁਲਾ ਕੇ ਜਿਹੜਾ ਕੀਤਾ ਜਾ ਰਿਹਾ ਹੈ, ਉਹਦੇ ਲਈ ਅਸੀਂ ਬਹੁਤ ਹੀ ਮਨ ਪ੍ਰਸੰਨ ਹੈ।
ਬੋਲਿਏ ਸ਼੍ਰੀ ਗਣਪਤੀ।
ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਆਯੋਜਨ ਜਿਹੜੇ ਹੈ, ਸਨਾਤਨ ਧਰਮ ਦੇ ਪ੍ਰਚਾਰ ਪ੍ਰਚਾਰ ਵਾਸਤੇ ਇਸ ਤਰ੍ਹਾਂ ਦੇ ਹੋ- ਹੋਏ ਹੁੰਦੇ ਰਹਿਣੇ ਚਾਹੀਦੇ ਹੈ। ਅੱਜ ਬੜਾ ਮਨ ਨੂੰ ਪ੍ਰਸੰਨ ਹੋਇਆ ਕਿ ਇਸ ਭੰਬੂਆ ਪਿੰਡ ਦੇ ਨਿਵਾਸੀਆਂ ਵੱਲੋਂ ਔਰ ਇੱਥੋਂ ਦੇ ਸੰਤ ਸਮਾਜ ਵੱਲੋਂ ਗੁੱਗਾ ਮਾੜੀ ਦਰਬਾਰ ਵਿੱਚੋਂ ਜਿਹੜੀ ਭਾਗਵਤ ਕਥਾ ਚ ਕਰਾਈ ਜਾ ਰਹੀ ਹੈ, ਉਹਨਾਂ ਦੇ ਉਪਲਕਸ਼ ਸਾਰੇ ਪਿੰਡ ਵਾਸੀਆਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਹਿੰਦੂ ਸੁਰੱਖਿਆ ਸਮਿਤੀ, ਹਿੰਦੂ ਤਖਤ ਸ੍ਰੀ ਕਾਲੀ ਮਾਤਾ ਮੰਦਿਰ ਵੱਲੋਂ ਹਾਰਦਿਕ ਵਧਾਈਆਂ। ਔਰ ਜਿਹੜੀ ਜਿਹੜੀ ਸਾਡੀ ਮਾਵਾਂ ਭੈਣਾਂ ਇੱਥੇ ਜਿਹੜੀ ਜਿਹੜੀ ਵੀ ਆਪਣੀ ਮਨੋਕਾਮਨਾ ਇੱਥੇ ਲੈ ਕੇ ਆਈਆਂ, ਉਹ ਮਨੋਕਾਮਨਾ ਸੰਤ ਸਮਾਜ ਦੇ ਆਸ਼ੀਰਵਾਦ ਦੇ ਨਾਲ ਪੂਰਨ ਹੋਣ। ਜੈ ਮਾਤਾ।
ਪ੍ਰਧਾਨ ਜੀ, ਹਰੇਕ ਦੇ ਧਰਮ ਦੇ ਵਿੱਚ ਪ੍ਰਚਾਰ ਹੋ ਰਿਹਾ ਵੱਧ ਤੋਂ ਵੱਧ, ਹੁਣ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ, ਪਰ ਫਿਰ ਵੀ ਲੋਕਾਂ ਦੇ ਵਿੱਚ ਸ਼ਾਂਤੀ ਕੀ ਕਾਰਨ ਮੰਨਦੇ ਹੋ ਜੀ?
ਦੇਖੋ, ਇਹ ਭੰਬੂਆ ਪਿੰਡ ਦੇ ਜ- ਜਿਹੜੀ ਗੁੱਗਾ ਮਾੜੀ ਦਰਬਾਰ ਦੇ ਅ, ਕਮੇਟੀ ਹੈ, ਇਹਨਾਂ- ਇਹਨਾਂ ਦੁਆਰਾ ਬਹੁਤ ਹੀ ਵਧੀਆ ਪ੍ਰਯਾਸ ਕੀਤਾ ਗਿਆ। ਸਾਡੇ ਕੋਲ ਪਿਛਲੇ ਦਿਨੋਂ ਮਿਲੇ ਸੀਗੇ ਆ ਕੇ, ਅਸੀਂ ਪੂਰਾ ਇਹਨਾਂ ਨੂੰ ਸਹਿਯੋਗ ਦੇਣ ਦਾ ਵਾਅਦਾ ਕੀਤਾ ਹੈ। ਇਸ ਤਰ੍ਹਾਂ ਦੇ ਅਮ, ਆਯੋਜਨਾਂ ਦੇ ਵਿੱਚ ਹਿੰਦੂ ਸੁਰੱਖਿਆ ਸਮਿਤੀ ਸ਼੍ਰੀ ਕਾਲੀ ਮਾਤਾ ਮੰਦਿਰ ਵੱਲੋਂ ਜਿਸ ਤਰ੍ਹਾਂ ਦਾ ਵੀ ਸਹਿਯੋਗ ਮੰਗਿਆ ਜਾਏਗਾ, ਸਾਡੇ ਵੱਲੋਂ ਅਸੀਂ ਪੂਰਨ ਸਹਿਯੋਗ ਦਿੱਤਾ ਜਾਏਗਾ।